ਕਾਲੀ ਤੇਰੀ ਕੁੜਤੀ ਰਕਾਨੇ,
ਕਾਲੀ ਤੇਰੀ ਕੁੜਤੀ ਰਕਾਨੇ,
ਹੇਠਾਂ ਬਾਰਡਰ ਲਾਇਆ ਨੀ, ਬਾਰਡਰ ਤੇਰੇ ਨੇ ਪੜਤੇ ਗੱਭਰੂ।
ਬੱਲੇ ਬੱਲੇ ਬੱਲੇ।
ਬਾਰਡਰ ਤੇਰੇ ਨੇ ਪੜਤੇ ਗੱਭਰੂ, ਸੋਹਣਾ ਰੂਪ ਸਜਾਇਆ ਤੇਰੀ ਕੁੜਤੀ ਨੇ, ਗੱਭਰੂ ਕੈਦ ਕਰਾਇਆ ਤੇਰੀ ਕੁੜਤੀ ਨੇ,
ਗੱਭਰੂ ਕੈਦ ਕਰਾਇਆ ਤੇਰੀ ਕੁੜਤੀ ਨੇ,
ਓ ਗੱਭਰੂ ਕੈਦ ਕਰਾਇਆ ਤੇਰੀ ਕੁੜਤੀ ਨੇ।
ਤੂੰ ਕਰਕੇ ਕੇਰਾਂ ਹਾਂ ਕਰਕੇ ਗੇੜਾ ਦੇ ਦੇ
ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ।
ਕਦੇ ਆਉਣ ਨੇਰੀਆਂ, ਕਦੇ ਜਾਣ ਨੇਰੀਆਂ, ਕਦੇ ਆਉਣ ਨੇਰੀਆਂ, ਕਦੇ ਜਾਣ ਨੇਰੀਆਂ, ਬਿੱਲੋ ਬੋਤਲਾਂ ਸ਼ਰਾਬ ਦੀਆਂ ਅੱਖਾਂ ਤੇਰੀਆਂ। ਕਦੇ ਆਇਆ ਕਰੋ, ਕਦੇ ਜਾਇਆ ਕਰੋ, ਪੱਤੇ ਤੋੜ ਤੋੜ ਸੀਟੀਆਂ ਵਜਾਇਆ ਕਰੋ, ਪੱਤੇ ਤੋੜ ਤੋੜ ਸੀਟੀਆਂ ਵਜਾਇਆ।
ਤੇ ਅਸੀਂ ਹਰ ਸਾਲ ਦੀ ਤਰ੍ਹਾਂ ਇਸ ਵਾਰ ਤੀਆਂ ਦਾ ਤਿਉਹਾਰ ਜਿਹੜਾ ਜੀਐਨ ਕਲੱਬ ਤੇ ਮਨਾ ਰਹੇ ਹਾਂ। ਐਂਡ ਇੱਥੇ ਪਿਛਲੇ ਸਾਲ ਵੀ ਸਾਡੇ ਜਿਹੜੇ ਚੀਫ ਗੈਸਟ ਸੀ, ਉਹ ਜਸਵਿੰਦਰ ਬਰਾੜ ਮੈਮ ਸੀਗੇ। ਇਸ ਵਾਰ ਵੀ ਉਹ ਆ ਰਹੇ ਨੇ, ਅਸੀਂ ਉਹਨਾਂ ਦੀ ਵੇਟ 'ਚ ਹਾਂ। ਤੇ ਆਪਾਂ ਜਿਹੜਾ ਪੁਰਾਣਾ ਵਿਰਸਾ ਲੈ ਕੇ ਆਏ ਹਾਂ, ਅੱਗੇ ਨਾਲੋਂ ਵੀ ਜ਼ਿਆਦਾ ਜਿਹੜੀਆਂ ਚੀਜ਼ਾਂ ਨੇ ਮਿਸ ਕੀਤੀਆਂ ਪਿਛਲੇ ਸਾਲ, ਉਹ ਇਸ ਵਾਰ ਪੂਰੀਆਂ ਕਲੈਕਟ ਕੀਤੀਆਂ ਨੇ ਅਸੀਂ ਤੇ ਉਸ ਤੋਂ ਵੀ ਵਧੀਆ ਕਰਨ ਦੀ ਕੋਸ਼ਿਸ਼ ਕੀਤੀ ਹੈ। ਜਿਹੜਾ ਵਿਰਸਾ ਸਾਡਾ ਅਲੋਪ ਹੋ ਰਿਹਾ, ਮਤਲਬ ਲੋਕ ਭੁੱਲ ਰਹੇ ਨੇ, ਨਵੀਂ ਜਨਰੇਸ਼ਨ ਹੈ ਜਿਨ੍ਹਾਂ ਨੂੰ ਨਹੀਂ ਪਤਾ, ਉਹ ਅਸੀਂ ਇੱਥੇ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਤਾਂ ਜੋ ਸਾਰੇ ਬੱਚਿਆਂ ਨੂੰ ਪਤਾ ਚੱਲੇ ਜੇ ਤੀਆਂ ਕਿਉਂ ਮਨਾਈਆਂ ਜਾਂਦੀਆਂ ਸੀ, ਹੈ ਨਾ। ਪਹਿਲਾਂ ਤੀਆਂ ਮਤਲਬ ਕੁੜੀਆਂ ਵਿਆਹ ਤੋਂ ਬਾਅਦ ਜਦੋਂ ਆਉਂਦੀਆਂ ਸੀ ਆਪਦੇ ਪੇਕੇ ਘਰ, ਤਾਂ ਉਹ ਮਹੀਨਾ ਮਹੀਨਾ ਰੁਕ ਕੇ ਜਾਂਦੀਆਂ ਸੀ ਤੇ ਉਹ ਇਕੱਠੀਆਂ ਹੁੰਦੀਆਂ ਸੀਗੀਆਂ, ਤਰਿੰਜਣਾਂ ਲਾਉਂਦੀਆਂ ਸੀਗੀਆਂ ਤੇ ਆਪਣੀਆਂ ਚਾਦਰਾਂ, ਬਾਗ, ਫੁਲਕਾਰੀਆਂ, ਜਿੱਦਾਂ ਚਰਖੇ ਕੱਤਦੀਆਂ ਸੀਗੀਆਂ। ਤੇ ਇਹੀ ਮੇਨ ਮਕਸਦ ਹੈ ਸਾਡਾ ਸਾਰਿਆਂ ਨੂੰ ਇਕੱਠੇ ਕਰਨ ਦਾ। ਰੌਣਕ ਬਹੁਤ ਵਧੀਆ ਜੀ, ਸਾਡੀ ਇੰਨੀ ਉਮੀਦ ਨਹੀਂ ਸੀਗੀ ਤੇ 200 ਦੇ ਨੀਅਰ ਸਾਡੇ ਜਿਹੜੇ ਗੈਸਟ ਪਹੁੰਚ ਚੁੱਕੇ ਆ, ਸਾਨੂੰ ਉਮੀਦ ਤੋਂ ਵੀ ਜ਼ਿਆਦਾ ਰੌਣਕ ਹੈ।
ਅੱਜ ਅਸੀਂ ਸਾਰੇ ਇੱਥੇ ਇਕੱਠੇ ਹੋਏ ਹਾਂ ਜੀ, ਪੰਜਾਬੀ ਵਿਰਸਾ, ਪੰਜਾਬੀ ਜੋ ਵੀ ਕਲਚਰ ਆਪਣਾ ਜੀ, ਉਸ ਨੂੰ ਮਨਾਉਣ ਵਾਸਤੇ, ਤੀਆਂ ਮਨਾਉਣ ਵਾਸਤੇ ਅਸੀਂ ਸਾਰੀਆਂ ਧੀਆਂ ਇਕੱਠੀਆਂ ਹੋਈਆਂ। ਔਰ ਜਿੰਨਾ ਵੀ ਬਰਨਾਲਾ ਏਰੀਏ ਦੇ, ਲੁਧਿਆਣੇ ਏਰੀਏ ਤੋਂ ਸਾਰੇ ਹੁੰਮ ਹੁਮਾ ਕੇ ਇੱਥੇ ਇਕੱਠੇ ਹੋਏ ਆ। ਪੁਰਾਣੀਆਂ ਚੀਜ਼ਾਂ ਆਪਣੀਆਂ ਜਿਵੇਂ ਦਿਖਾਈਆਂ ਗਈਆਂ, ਹਾਰੀ, ਮਤਲਬ ਹਾਰੇ ਦੇ ਉੱਪਰ ਮਤਲਬ ਚਾਟੀ, ਦਾਲ ਬਣਾਉਣ ਵਾਸਤੇ ਤੌੜੀ, ਨਾਲ ਚੱਕੀ ਜੀ, ਔਰ ਚਾਟੀ ਦੇ ਵਿੱਚ ਦੁੱਧ ਰਿੜਕਿਆ ਜਾਂਦਾ ਉਹ ਮਧਾਣੀ, ਔਰ ਜਿਹਦੇ ਵਿੱਚ ਦੁੱਧ ਜਮਾਇਆ ਜਾਂਦਾ ਜੀ ਜਾਲੀ, ਜਾਲੀ ਦੇ ਮਤਲਬ ਪੁਰਾਣੇ ਸਮਿਆਂ ਦੇ ਵਿੱਚ ਬਜ਼ੁਰਗ ਇਹਦੇ ਵਿੱਚ ਦੁੱਧ ਜਮਾਉਂਦੇ ਸੀਗੇ ਕਿਉਂਕਿ ਕੁੱਤੇ ਬਿੱਲਿਆਂ ਤੋਂ ਰਾਖੀ ਰੱਖੀ ਜਾਵੇ। ਹਾਂਜੀ, ਹੁਣ ਅਸੀਂ ਮਤਲਬ ਇਕੱਠੇ ਹੋਏ ਸਾਰੇ ਇੱਥੇ ਤੀਆਂ ਮਨਾਉਣ ਵਾਸਤੇ। ਮਤਲਬ ਬਰਨਾਲੇ ਏਰੀਏ ਦੇ ਇਹ ਪਹਿਲਾਂ ਤੋਂ ਵੀ ਇਹ ਆਪਣੇ ਤੀਆਂ ਮਨਾਉਣ ਵਾਸਤੇ ਸਾਰਾ ਉਪਰਾਲਾ ਕਰਦੇ ਆ ਜੀ। ਪਹਿਲਾਂ ਆਹ ਚੀਜ਼ਾਂ ਨਹੀਂ ਹੁੰਦੀਆਂ ਸੀ। ਪਹਿਲਾਂ ਤਾਂ ਜਿਵੇਂ ਪਿੱਪਲਾਂ ਹੇਠਾਂ ਜਿਵੇਂ ਪਿੜ ਹੁੰਦੇ ਸੀਗੇ ਜੀ, ਪਿੜਾਂ ਵਿੱਚ ਜਾ ਕੇ ਸਾਰੀਆਂ ਪਿੰਡ ਦੀਆਂ ਕੁੜੀਆਂ ਵਿਆਹੀਆਂ ਕੁਆਰੀਆਂ ਸਾਰੀਆਂ ਆ ਕੇ ਗਿੱਧਾ ਪਾਉਂਦੀਆਂ ਸੀਗੀਆਂ ਜੀ, ਔਰ ਪਤਾ ਨਹੀਂ ਕਿੰਨੇ ਟਾਈਮ ਤੋਂ ਵਿਛੜੀਆਂ ਹੁੰਦੀਆਂ ਸੀ, ਉਸ ਟਾਈਮ ਮਿਲਦੀਆਂ ਸੀਗੀਆਂ ਜੀ। ਸਾਉਣ ਦੇ ਮਹੀਨੇ ਵਿੱਚ ਵੀਰ ਭੈਣਾਂ ਨੂੰ ਸੰਧਾਰੇ ਦੇਣ ਆਉਂਦੇ ਆ ਜੀ। ਉਹ ਪੁਰਾਣਾ ਵਿਰਸਾ ਹੈ ਜੀ, ਜੋ ਉਹਦੇ ਵਿੱਚ ਭੈਣਾਂ ਵੀਰਾਂ ਨੂੰ ਪਤਾ ਨਹੀਂ ਕਿੱਦਣ ਕੁ ਦੀਆਂ ਵਿਛੜੀਆਂ ਹੁੰਦੀਆਂ ਮਿਲਦੀਆਂ ਸੀਗੀਆਂ ਜੀ। ਨਾਲੇ ਵੀਰ ਭੈਣਾਂ ਨੂੰ ਉਹ ਬਿਸਕੁਟਾਂ ਦੇ ਤੌਰ 'ਤੇ, ਸੂਟ ਦੇ ਤੌਰ 'ਤੇ ਸੁਗਾਤ ਲੈ ਕੇ ਆਉਂਦੇ ਸੀਗੇ ਜੀ, ਨਾਲੇ ਉਹ ਮਿਲ ਕੇ ਜਾਂਦੇ ਸੀ।
ਬਸ ਜੀ, ਮੈਂ ਆਪਦੀਆਂ ਭੈਣਾਂ ਨਾਲ ਇੰਜੋਏ ਕਰਨਾ ਚਾਹੁੰਦੀ ਹਾਂ। ਜਦੋਂ ਆਹ ਨਿੱਕੀਆਂ ਨਿੱਕੀਆਂ ਬੱਚੀਆਂ ਨੂੰ ਸੱਗੀ ਫੁੱਲ, ਪੰਜਾਬੀ ਵਿਰਸੇ ਦੇ ਜਿਹੜੇ ਪੁਰਾਣੇ ਘੱਗਰੇ ਹੁੰਦੇ ਸੀ, ਉਹ ਪਾਏ ਦੇਖਿਆ। ਜਦੋਂ ਆਪਣੀਆਂ ਬਜ਼ੁਰਗ ਮਿੱਟੀ ਕੱਢਣ ਜਾਂਦੀਆਂ ਹੁੰਦੀਆਂ ਸੀ ਨਾ, ਤੇ ਆਹ ਘੱਗਰੇ ਪਾ ਕੇ ਜਾਂਦੀਆਂ ਸੀ, ਬਹੁਤ ਵਧੀਆ ਲੱਗਦਾ। ਸਾਹਮਣੇ ਦੇਖੋ ਊਠ ਖੜਾ ਹੈ ਨਾ, ਉਹਨੂੰ ਕਿੰਨੇ ਤਰੀਕੇ ਸੋਹਣੇ ਨਾਲ ਸਜਾਇਆ ਗਿਆ। ਤੇ ਸ਼ਾਇਦ ਇਹ ਚੀਜ਼ਾਂ ਮੇਰੇ ਤੋਂ ਵੀ ਮਿਸ ਸੀ। ਹੁਣ ਜਿਹੜੀਆਂ ਚੀਜ਼ਾਂ ਮੇਰੇ ਬ੍ਰੇਨ 'ਚੋਂ ਗੁਆਚੀਆਂ ਹੋਈਆਂ ਸੀ 15 ਸਾਲ ਦੀਆਂ, ਅੱਜ ਉਹਨਾਂ ਨੂੰ ਫੇਰ ਤੋਂ ਤਾਜ਼ਾ ਕਰੂੰਗੀ। ਬਹੁਤ ਸੋਹਣੇ ਆਲੇ ਦੁਆਲੇ ਇੱਕ ਲੋਕੇਸ਼ਨ ਬਹੁਤ ਸੋਹਣੀ ਆ, ਸਭ ਤੋਂ ਵੱਡੀ ਗੱਲ। ਤੇ ਅਸੀਂ ਹੁਣ ਨੱਚਾਂਗੇ, ਕੁੱਦਾਂਗੇ, ਗਾਵਾਂਗੇ, ਇਹੀ ਤਾਂ ਸਭ ਤੋਂ ਵਧੀਆ ਗੱਲ ਹੈ। ਮੈਂ ਇਹੀ ਕਿਹਾ ਵੀ ਮੈਂ ਅੱਜ ਬਹੁਤ ਖੁਸ਼ ਹਾਂ ਵੀ ਜਿਹੜੀ ਨਵੀਂ ਪੀੜ੍ਹੀ ਉੱਠੀ ਹੈ ਨਾ, ਮੈਨੂੰ ਇਸ ਗੱਲ 'ਤੇ ਬੜਾ ਮਾਣ ਹੈ ਵੀ ਜਿਵੇਂ ਯੁੱਗ ਕਿੱਥੇ ਚੰਦ 'ਤੇ ਪਹੁੰਚ ਰਿਹਾ, ਪਰ ਆਪਣੀ ਨਵੀਂ ਪੀੜ੍ਹੀ ਆਪਣੇ ਵਿਰਸੇ ਨੂੰ ਨਾਲ ਲੈ ਲੈ ਚੱਲ ਰਹੀ ਹੈ। ਤੀਆਂ ਦਾ ਸਹੀ ਮਕਸਦ ਇਹ ਹੈ, ਮੈਂ ਤੁਹਾਨੂੰ ਦੱਸਦੀ ਹਾਂ ਵੀ ਠੀਕ ਹੈ, ਇੰਜੋਇਮੈਂਟ ਇੱਕ ਪਾਸੇ ਆ। ਅੱਗੇ ਕੀ ਹੁੰਦਾ ਸੀ ਵੀ ਬੇਟੀਆਂ ਨੂੰ ਊਠਾਂ 'ਤੇ ਜਾਂ ਗੱਡਿਆਂ 'ਤੇ ਵਿਆਹਿਆ ਜਾਂਦਾ ਸੀ, ਹੈ ਨਾ, ਵੀ ਉਹ ਸਾਲ ਬਾਅਦ ਆਉਂਦੀਆਂ ਸੀ। ਹੁਣ ਤਾਂ ਬਹੁਤ ਸਾਧਨ ਨੇ, ਆਪਾਂ ਮੋਬਾਈਲ ਰਾਹੀਂ ਗੱਲ ਕਰ ਲੈਂਦੇ ਹਾਂ। ਉਦੋਂ ਬੇਟੀਆਂ ਇੱਕ ਪਰਦੇਸ ਵਾਂਗੂ ਲੱਗਦਾ, ਜਿਵੇਂ ਹੁਣ ਕੈਨੇਡਾ ਅਮਰੀਕਾ ਚਲੇ ਗਈ, ਇੱਕ ਪਰਦੇਸ ਵਾਂਗੂ ਹੁੰਦੀਆਂ ਸੀ। ਅੱਛਾ, ਵੱਡੇ ਪਰਿਵਾਰ ਹੁੰਦੇ ਸੀ, ਸਾਰਾ ਦਿਨ ਘੁੰਡ ਕੱਢ ਕੇ ਰੱਖਦੀਆਂ ਸੀਗੀਆਂ। ਵੱਡੇ ਵੱਡੇ ਘਰ ਹੁੰਦੇ ਸੀਗੇ, ਉਹਨਾਂ ਨੂੰ ਬਾਹਰ ਨਿਕਲਣ ਦੀ ਇਜਾਜ਼ਤ ਨਹੀਂ ਹੁੰਦੀ ਸੀ। ਘਰ ਦੇ ਕੰਮ ਵੱਡੀਆਂ ਬਜ਼ੁਰਗ ਜਾਂ ਵੱਡੇ ਬਜ਼ੁਰਗ ਕਰਦੇ ਸੀ। ਉਹਦੇ ਨਾਲ ਉਹ ਮੈਂਟਲੀ ਤੌਰ 'ਤੇ ਵੀ ਥੋੜ੍ਹਾ ਜਿਹਾ ਸਟ੍ਰੈਸ 'ਚ ਆ ਜਾਂਦੀਆਂ ਸੀ, ਫਿਜ਼ੀਕਲ ਤੌਰ 'ਤੇ ਵੀ, ਮਤਲਬ ਜੋ ਉਹਨਾਂ ਨੇ ਪੇਕਿਆਂ ਦੇ ਦਲੱਤੇ ਮਾਰਨੇ ਆ, ਹੈ ਨਾ, ਆਪਾਂ ਲੱਖ ਸੌਖੇ ਹੋਈਏ, ਉਹ ਚੀਜ਼ ਆਪਾਂ ਉਹ ਜਿਹੜੇ ਰੀਤੀ ਰਿਵਾਜ਼ ਹੁੰਦੇ ਉਹਦੇ ਨਾਲ ਕੁੜੀਆਂ ਬੰਨ੍ਹ ਜਾਂਦੀਆਂ। ਫਿਰ ਆਪਣੇ ਬਜ਼ੁਰਗ ਬਹੁਤ ਵੱਡੇ ਵੈਦ ਨੇ, ਉਹਨਾਂ ਨੇ ਇਹ ਤੀਆਂ ਦਾ ਤਿਉਹਾਰ ਕੱਢਿਆ। ਸਾਉਣ ਦੇ ਮਹੀਨੇ 'ਚ ਆਕਸੀਜਨ ਦੀ ਸਭ ਤੋਂ ਵੱਡੀ ਪ੍ਰੋਬਲਮ ਹੁੰਦੀ ਹੈ, ਆਕਸੀਜਨ ਦੀ ਕਮੀ ਹੁੰਦੀ ਹੈ, ਹੈ ਨਾ। ਆਪਣੇ ਬਜ਼ੁਰਗਾਂ ਨੇ ਇਹ ਕਾਢ ਕੱਢੀ ਵੀ ਜਿਹੜੀਆਂ ਸਾਡੀਆਂ ਬੇਟੀਆਂ ਵਿਆਹੀਆਂ ਉਹ ਇੱਥੇ ਆ ਕੇ ਆਪਦੀ ਦਿਲ ਦੀ ਭੜਾਸ ਕੱਢ ਸਕਣ, ਤੇ ਜਿਹੜੇ ਬੇਗਾਨੇ ਬੱਚੇ ਅਸੀਂ ਧੀ ਬਣਾ ਕੇ ਆਪਦੇ ਘਰੇ ਲੈ ਕੇ ਆਏ ਹੋਏ ਆ, ਇਹ ਆਪਦੇ ਪੇਕਿਆਂ ਦੇ ਜਾਣ। ਫਿਰ ਉੱਥੇ ਦੇਖ ਲਓ ਗੁੜ ਦੀਆਂ ਸੇਵੀਆਂ, ਮਾਲਪੂੜੇ, ਖੀਰ, ਗੁਲਗੁਲੇ, ਮੱਠੀਆਂ, ਆਇਰਨ ਨਾਲ ਭਰੀ ਡਾਈਟ ਜਦੋਂ ਪੇਕਿਆਂ ਦੇ ਜਾ ਕੇ ਖਾ ਕੇ ਆਉਂਦੀਆਂ ਸੀ। ਫਿਰ ਜਦੋਂ ਉਹ ਤੀਆਂ ਪਾਉਂਦੀਆਂ ਸੀ, ਛੱਪੜਾਂ ਦੇ ਆਲੇ ਦੁਆਲੇ ਤਰਵੈਣੀ ਹੁੰਦੀ ਸੀ, ਨਿੰਮ, ਬੋਹੜ, ਪਿੱਪਲ। ਤੇ ਇਹ ਚੀਜ਼ ਅੱਜ ਦੇ ਪੜ੍ਹੇ ਲਿਖੇ ਬੱਚੇ ਜਾਣਦੇ ਆ ਵੀ ਜਿਹੜਾ ਪਿੱਪਲ ਹੈ ਉਹ 24 ਘੰਟੇ ਆਕਸੀਜਨ ਛੱਡਦਾ। ਤੇ ਜਦੋਂ ਉੱਥੇ ਜਾ ਕੇ ਪੀਂਘ ਪਾਉਂਦੀਆਂ ਸੀ, ਇੱਕ ਤਾਂ ਗੁੱਭ ਗਵਾਟ ਉਹ ਬੋਲੀਆਂ ਰਾਹੀਂ ਕੱਢ ਲੈਂਦੀਆਂ ਸੀ, ਹੈ ਨਾ। ਫਿਰ ਜਿੰਨੇ ਸਹੁਰੇ ਪੇਕਿਆਂ ਦੇ ਦਿੱਤੇ ਸੂਟ ਸੀ, ਉਹ ਸਵਾ ਮਹੀਨਾ ਪਾ ਪਾ ਕੇ, ਹਾਰ ਸ਼ਿੰਗਾਰ ਲਾ ਕੇ ਆਪਦੀਆਂ ਮਨ ਦੀਆਂ ਰੀਝਾਂ ਪੂਰੀਆਂ ਕਰ ਲੈਂਦੀਆਂ ਸੀਗੀਆਂ। ਤੇ ਪੇਕਿਆਂ ਦੇ ਘਰੇ ਆ ਕੇ ਉਹ ਇੰਨੀ ਕੁ ਮਸਤੀ ਮਾਰਦੀਆਂ ਸੀ ਵੀ ਪੂਰੇ ਸਾਲ ਦੀ ਖੁਰਾਕ ਹੈ ਜਿਹੜੀ ਉਹ ਨਾਲ ਲੈ ਜਾਂਦੀਆਂ ਸੀ। ਫਿਰ ਜਿਹੜੀ ਪੀਂਘ ਪਾਈ ਜਾਂਦੀ ਸੀ, ਤਰਵੈਣੀ ਤੇ ਜਾ ਕੇ ਪਾਈ ਜਾਂਦੀ ਸੀ, ਉਹ ਜਦੋਂ ਮਤਲਬ ਹਲਾਰਾ ਦਿੰਦੀਆਂ ਸੀ ਨਾ, ਉਹਦੇ ਨਾਲ ਲੰਗਸ ਫੈਲਦੇ ਸੀ। ਜਦੋਂ ਤਾਂ ਟੀਸੀ ਦਾ ਬੇਰ ਤੋੜ ਕੇ ਲਿਆਉਂਦੀਆਂ ਸੀ, ਉਦੋਂ ਫਿਰ ਉਹ ਭਰਪੂਰ ਆਕਸੀਜਨ ਲੈ ਜਾਂਦੀਆਂ ਸੀ ਤੇ ਉਹਨਾਂ ਦੀ ਲੰਗਸ ਦੀ, ਉਹਨਾਂ ਦੀ ਬਾਡੀ ਦੀ, ਉਹਨਾਂ ਦੇ ਬ੍ਰੇਨ ਦੀ ਜਿਹੜੀ ਫਰੈਸ਼ਨੈਸ ਹੈ ਉਹ ਲੈ ਕੇ ਸਵਾ ਮਹੀਨੇ ਬਾਅਦ ਫਿਰ ਉਹ ਸਹੁਰੇ ਤੁਰ।